ਲਓ ਜੀ, ਸ਼ੁਰੂ ਹੋ ਗਈ ਆਪਣੀ ਹਜ਼ੂਰ ਸਾਹਿਬ ਦੀ ਯਾਤਰਾ। ਇੱਥੋਂ ਲੈ ਲਿਆ ਘਰ ਤੋਂ ਸਮਾਨ, ਕੱਪੜੇ ਲੀੜੇ, ਖਾਣਾ ਦਾਣਾ। ਮੈਂ ਫੇਰ ਤੁਹਾਨੂੰ ਅੱਗੇ ਟ੍ਰੇਨ ਦਾ ਸਫ਼ਰ ਦਿਖਾਵਾਂਗੇ। ਐਕਸਪੀਰੀਅੰਸ ਵੈਸੇ ਟ੍ਰੇਨ ਦਾ ਵਧੀਆ ਐਕਸਪੀਰੀਅੰਸ ਹੈ। ਘਰ ਤੋਂ ਤਾਂ ਅਸੀਂ ਨੇ ਹਜ਼ੂਰ ਸਾਹਿਬ ਹੁਣ ਪਹੁੰਚਣਾ ਹੀ ਤੇ ਰੇਲਵੇ ਸਟੇਸ਼ਨ। ਆਹ ਦੇਖੋ, ਨਿਊ ਸੁਰੰਗ, ਨਵੀਂ ਸੁਰੰਗ ਬਣ ਗਈ ਇਹ। ਇੱਥੇ ਬਹੁਤ ਜਾਮ ਲੱਗਦਾ ਸੀ, ਪਰ ਹੁਣ ਤਾਂ ਨਜ਼ਾਰਾ, ਹੁਣ ਤਾਂ ਖੜਨ ਦੀ ਲੋੜ ਹੀ ਨਹੀਂ। ਅਸਲ ਰੇਲਵੇ ਸਟੇਸ਼ਨ ਦਿਖਾਉਂਦੇ ਆ ਹੁਣ। Railway station. Entry ਇੱਧਰ ਦੀ ਹੁੰਦੀ ਆ ਹੁਣ?
ਹਾਂ ਜੀ, ਉੱਪਰੋਂ ਪੱਕਾ ਹੀ ਬੰਦ ਕਰਤਾ।
ਅੱਛਾ, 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 ਅੱਛਾ।
ਦੋ ਗੇਟ ਬਣਨਗੇ, ਇੱਕ ਅੱਗੇ ਬਣ ਰਿਹਾ, ਇੱਕ ਅੱਗੋਂ ਅੱਗੇ ਬਣ ਰਿਹਾ।
ਓਕੇ। ਦੇਖੋ ਹਜ਼ੂਰ ਸਾਹਿਬ ਵਾਲੀ ਸੰਗਤ, ਹਜ਼ੂਰ ਸਾਹਿਬ ਵਾਲੀ ਸੰਗਤ ਪੂਰੀ ਹੈ।
ਵਲੌਗ ਸ਼ੁਰੂ ਕਰ ਦੇ, ਰੋਜ਼ ਪਾ ਦੇ।
ਨੈਟ ਤੇ ਪਾਊਗਾ ਇਹ। ਲਓ ਜੀ, ਹੋ ਗਈ ਸ਼ੁਰੂ ਟ੍ਰੇਨ। ਆਹ ਖੜਾ ਕੁਲਵੀਰ। ਕੁਲਵੀਰ, ਕੈਵੀਂ ਵਾਰ ਟ੍ਰੇਨ 'ਚ ਬੈਠਾ ਬਾਈ?
ਬਹੁਤ, ਬਹੁਤ ਵਾਰ ਬੈਠਾ।
ਬਹੁਤ ਵਾਰ ਬੈਠਾ। ਹਜ਼ੂਰ ਸਾਹਿਬ ਵਾਲੀ 'ਚ ਤਾਂ ਪਹਿਲੀ ਵਾਰ ਬੈਠਿਆ। ਪਹਿਲੀ ਵਾਰ ਬੈਠਿਆ। ਆਹ ਦੇਖ ਲਓ, ਕੁਲਵੀਰ ਕਹਿੰਦਾ ਨਜ਼ਾਰਾ ਆ ਗਿਆ। ਨਹੀਂ ਤਾਂ ਕਹਿੰਦਾ ਫੈਕਟਰੀ 'ਚ ਸਾਹ ਨਹੀਂ ਲੈਣ ਦਿੰਦਾ ਸਰਦਾਰ। ਇੱਧਰ ਆ ਡਿਊਟੀ ਵਾਲੇ ਬੰਦੇ ਬੈਠੇ ਨੇ। ਕਿਵੇਂ, ਕੈ ਕੁ ਵਾਰੀ ਜਾਂਦੇ ਹੋ ਬਈ ਹਜ਼ੂਰ ਸਾਹਿਬ ਤੁਸੀਂ? कितनी बार जाते हो हजूर साहिब?
हम तो हजूर साहिब के ही हैं।
ਰੋਜ਼ ਹਜ਼ੂਰ ਸਾਹਿਬ ਦੇ ਨੇ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਨੰਦੇੜ ਦੇ ਨੇ ਇਹ। ਵਾਹ ਜੀ ਵਾਹ। ਫਿਰ ਤਾਂ ਆਉਂਦੀ ਜਾਂਦੀ ਰਹਿਣੀ ਉਹ ਟ੍ਰੇਨ ਕਿ ਨਹੀਂ? ਕਦੇ ਐਂ ਲੰਘ ਜਾਂਦੇ ਹੋ, ਕਦੇ ਜੰਮੂ ਵਗ ਜਾਂਦੇ ਹੋ, ਕਦੇ ਨੰਦੇੜ ਵਗ ਜਾਂਦੇ ਹੋ, ਹੈਨਾ? ਵਾਹ ਜੀ ਵਾਹ।
ਪਠਾਨਕੋਟ ਤੋਂ ਚੱਲਦੀ ਹੋਏ।
ਬਾਕੀ ਫੇਰ ਦਿਖਾਉਂਦੇ ਆ ਤੁਹਾਨੂੰ। ਕੌਲੀ ਤੋਂ ਚੱਲ ਪਏ, ਕੌਲੀ ਤੋਂ ਪਰਾਂ ਹੀ ਬਾਹਰਲਾ ਸੀਨ ਦਿਖਾਵਾਂ। ਕੌਲੀ ਤੋਂ ਚੱਲ ਪਿਆ, ਦੇਖ ਲਓ। ਹੋਰ ਆ ਰਿਹਾ ਬੰਦਾ ਕਹਿੰਦਾ ਵਾ ਨਾ ਮੈਂ ਤਾਂ ਇੱਥੇ ਹੀ ਪਏਗਾ ਓਏ, ਉਰੀ ਪਵੇਂਗਾ। ਕਹਿੰਦਾ ਉਰੀ ਪਊਂਗਾ। ਨਹੀਂ। ਕੌਲੀ ਕੌਲੀ ਕੌਲੀ। ਆ ਚੱਲੀਏ, ਆ ਜਾ ਆ ਜਾ। ਇੱਥੋਂ ਘੁੰਮੂਗੀ ਟ੍ਰੇਨ ਹੁਣ। ਘੁੰਮ ਗਈ, ਘੁੰਮ ਗਈ, ਘੁੰਮ ਗਈ।
ਉਧਰੋਂ ਦੇ।
ਲਓ ਜੀ, ਦਿੱਲੀ ਸਦਰ ਬਾਜ਼ਾਰ ਆ ਗਏ। ਸਦਰ ਬਾਜ਼ਾਰ, ਸਦਰ ਬਾਜ਼ਾਰ ਹੈ ਨਾ ਇਹ।
ਕੱਲਾ ਬੂਟ ਲਾ ਕੇ।
ਆਹ ਬੰਦਾ ਨਹੀਂ ਪੈਂਦਾ ਹੈਗਾ ਅੱਜ।
ਇਹ ਤਾਂ ਇਹ ਆਪਾਂ ਨੂੰ ਨਹੀਂ ਪੈਣ ਦਿੰਦਾ।
ਹੈਂ?
ਮੰਮੀ ਕਹਿੰਦੀ ਤੈਨੂੰ ਨਹੀਂ ਪੈਣਾ, ਕਹਿੰਦੀ ਮੈਂ ਪਾਪਾ ਸਾਨੂੰ ਪਾ ਕੇ ਖਵਾ ਕੇ ਦੇ।
ਨਾ ਨਾ, ਆਹ ਪੈਣ ਅੱਜ। ਉਹ ਸੁੱਤੇ ਪਏ ਨੇ ਸਾਰੇ, ਬੋਲ ਨਾ।
ਉਹ ਠਾਲਣਾ ਓਏ।
ਇਧਰੋਂ ਤਾਂ ਟ੍ਰੇਨ ਚੱਲ ਰਹੀ ਹੈ, ਇਧਰੋਂ ਟ੍ਰੇਨ ਖੜੀ ਹੈ, ਦੇਖ ਇਧਰੋਂ ਚੱਲ ਰਹੀ ਹੈ ਟ੍ਰੇਨ, ਇਧਰੋਂ ਖੜ ਗਈ।
ਥੋੜਾ ਜਿਹਾ ਗਿੱਲਾ ਕਰ ਲਾ।
ਐਮਪੀ, ਮੱਧ ਪ੍ਰਦੇਸ਼, ਮੱਧ ਪ੍ਰਦੇਸ਼ 'ਚ ਫਿਰਦੇ ਆ, ਮੱਧ ਪ੍ਰਦੇਸ਼।